ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਕਰੀ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਹਰਾ ਜ਼ਹੂਰ ਹਜ਼ਰਾ ਹਜ਼ੂਰ। ਸ਼ਬਦ ਗੁਰੂ ਪਰਮੇਸ਼ਰ ਜੀ ਦਾ ਹਿਰਦਾ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ ਲੜੀਵਾਰ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਭਗਤ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਜੋ ਪਿਛਲਾ ਸ਼ਲੋਕ ਸੀ, ਭਗਤ ਨਾ ਛਾਡੋ ਰਾਮ ਕੀ ਭਾਵੈ ਨਿੰਦੋ ਲੋਕ। ਅਗਲਾ ਸ਼ਬਦ ਸ਼ਲੋਕ, ਕਬੀਰ ਲੋਗ ਕੇ ਨਿੰਦੈ ਬਪੁੜਾ ਜਿਹ ਮਨ ਨਾਹੀ ਗਿਆਨ। ਕਬੀਰ ਜੀਆਂ ਨੇ ਜ਼ਿਕਰ ਕੀਤਾ ਸੀ ਕਿ ਸਭ ਤੋਂ ਚੰਗੇ ਕੌਣ? ਜਿਹਦੇ ਕੋਲ ਸਮਝ ਹੈ, ਗਿਆਨ ਹੈ। ਗਿਆਨ ਕਿਹਨੂੰ ਹੁੰਦਾ? ਦੁਨਿਆਵੀ ਵਿੱਦਿਆ ਪੜ੍ਹ ਲਈ, ਧਾਰਮਿਕ ਵਿੱਦਿਆ ਪੜ੍ਹ ਲਈ, ਪਰ ਜੇ ਇਹ ਵੀ ਪੜ੍ਹ ਕੇ ਹੰਕਾਰ ਆ ਜੇ, ਕਬੀਰ ਜੀ ਕਹਿੰਦੇ ਨੇ ਫਿਰ ਤਾਂ ਉਹ ਚੰਗਾ ਜਿਹੜਾ ਰੱਬ ਦੇ ਨਾਲ ਜੁੜਿਆ ਹੋਇਆ। ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਇੱਥੇ ਸਵਾਲ ਇਹ ਨਹੀਂ ਹੈ ਕਿ ਤੂੰ ਪੜ੍ਹਿਆ ਹੋਣਾ ਚਾਹੀਦਾ। ਇੱਥੇ ਪਰਮ ਗਤੀ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦਾ ਦਿਲ ਸਾਫ਼ ਹੈ, ਜਿਨ੍ਹਾਂ ਦਾ ਮਨ ਸਾਫ਼ ਹੈ।
ਜਿਹੜਾ ਮਰਜ਼ੀ ਪਰਮਗਤੀ ਲੈ ਸਕਦਾ ਹੈ। ਹੁਣ ਕਬੀਰ ਜੀ ਕਹਿੰਦੇ ਨੇ ਭਾਵੇਂ ਸਾਰਾ ਜਗਤ ਨਿੰਦੇ, ਬੱਬੜਾ ਕਹਿੰਦੇ ਨੇ ਮੂਰਖ ਬੇਸਮਝ, ਭਾਵੇਂ ਸਾਰਾ ਜੱਗ ਨਿੰਦੀ ਜਾਵੇ, ਜੇ ਮਨ ਨਾਹੀ ਗਿਆਨ। ਨਿੰਦੇਗਾ ਕੌਣ? ਜਿਹਦੇ ਕੋਲ ਗਿਆਨ ਨਹੀਂ ਹੈ, ਜਿਹਦੇ ਕੋਲ ਸਮਝ ਨਹੀਂ ਹੈ। ਝਾਂਸੀ ਬਾਈ ਦੀ ਰਾਣੀ ਸਭ ਕੁਝ ਆਪਣਾ ਰਾਜ ਮਹਿਲ ਛੱਡ ਕੇ ਉਹ ਕਾਂਸ਼ੀ ਦੇ ਵਿੱਚ ਆਈ ਸੀ। ਸਾਰੇ ਮੰਦਰਾਂ ਨੂੰ ਛੱਡ ਕੇ, ਸਾਰੇ ਪੰਡਤਾਂ ਨੂੰ ਛੱਡ ਕੇ ਰਵਿਦਾਸ ਦੀ ਕੁਟੀਆ ਦੇ ਵਿੱਚ ਗਈ। ਲੋਕਾਂ ਨੇ ਬੜਾ ਨਿੰਦਿਆ, ਖਾਸ ਕਰ ਪੰਡਤਾਂ ਨੇ, ਜਿਨ੍ਹਾਂ ਦੇ ਕੋਲ ਗਿਆਨ ਸੀ, ਵਿੱਦਿਆ ਸੀ, ਗ੍ਰੰਥ ਪੜ੍ਹਦੇ ਸੀ, ਅਧਿਐਨ ਕਰਦੇ ਸੀ ਗ੍ਰੰਥਾਂ ਦਾ। ਬੜਾ ਉਹਨਾਂ ਨੇ ਰੌਲਾ ਪਾਇਆ, ਇਹਨਾਂ ਨੇ ਸਾਡੇ ਧਰਮ ਦੀ ਤੋਹੀਨ ਕਰ ਦਿੱਤੀ, ਇਹਨਾਂ ਨੇ ਆਪਣੀ ਰਾਜ ਭਾਗ ਦੀ ਮਰਿਆਦਾ ਭੰਗ ਕਰ ਦਿੱਤੀ। ਇੱਕ ਰਾਜੇ ਦੀ ਰਾਣੀ ਹੋ ਕੇ ਅਤੇ ਇੱਕ ਸ਼ੂਦਰ ਦੇ ਘਰ ਜਾ ਰਹੀ ਹੈ ਕੁਟੀਆ ਦੇ ਵਿੱਚ। ਅਸੀਂ ਤਾਂ ਉਹਦਾ ਨਾਂ ਨਹੀਂ ਲੈ ਸਕਦੇ, ਇਹ ਉਹਨਾਂ ਦੇ ਘਰ ਜਾ ਰਹੀ ਹੈ। ਬੜਿਆਂ ਨੇ ਰੋਕਿਆ। ਉਹ ਕਹਿੰਦੀ ਮੈਂ ਜਾਤ ਪਾਤ ਕਰਕੇ ਨਹੀਂ ਜਾ ਰਹੀ, ਧਰਮ ਕਰਕੇ ਨਹੀਂ ਜਾ ਰਹੀ ਕਿ ਉਹਦੇ ਕੋਲ ਧਰਮ ਕੀ ਹੈ। ਮੈਂ ਸੁਣਿਆ ਕਹਿੰਦੇ ਉਹਦੇ ਕੋਲ ਗਿਆਨ ਆ, ਰੱਬ ਨੇੜੇ ਜਾਪਦਾ, ਰੱਬ ਮਹਿਸੂਸ ਹੁੰਦਾ, ਮੈਂ ਤਾਂ ਰੱਬ ਨੂੰ ਵੇਖਣ ਚੱਲੀ ਹਾਂ। ਉਹ ਕਹਿੰਦੇ ਸਾਡੇ ਮੰਦਰਾਂ ਦੇ ਵਿੱਚ ਵੀ ਰੱਬ ਹੈ। ਉਹ ਕਹਿੰਦੇ ਨਿੱਤ ਜਾਈਦਾ ਰੱਬ, ਅਸੀਂ ਨਿੱਤ ਯਾਦ ਕਰਦੇ ਹਾਂ, ਧੂਫਾਂ ਧਖਾਉਂਦੇ ਹਾਂ, ਜੋਤਾਂ ਲਾਉਂਦੇ ਹਾਂ, ਆਰਤੀ ਕਰਦੇ ਹਾਂ, ਬਹੁਤ ਕੁਝ ਕਰਦੇ ਹਾਂ। ਪਰ ਉਹ ਕਹਿੰਦੀ ਮੈਨੂੰ ਰਤਾ ਭਰ ਵੀ ਤੁਹਾਡੇ ਦੇ ਵਿੱਚ ਰੱਬ ਨਹੀਂ ਦਿਸਦਾ। ਤੁਸੀਂ ਬੋਲ ਵੀ ਪੜ੍ਹਦੇ ਹੋ ਨਾ, ਤੁਹਾਡੀ ਜ਼ੁਬਾਨ ਦੇ ਵਿੱਚ ਬੇਰੁਖੇ ਲੱਗਦੇ ਨੇ। ਹਾਲਾਂਕਿ ਗ੍ਰੰਥ ਦੇ ਜਿਤਨੇ ਵੀ ਗ੍ਰੰਥ ਨੇ, ਬੋਲ ਨੇ, ਅਲਫਾਜ਼ ਨੇ, ਉਹ ਤਾਂ ਰਸ ਭਰੇ ਨੇ, ਪਰ ਜਦੋਂ ਤੁਹਾਡੀ ਜ਼ੁਬਾਨ 'ਤੇ ਆ ਜਾਂਦੇ ਨੇ ਨਾ, ਉਹ ਵੀ ਰੁੱਖੇ ਲੱਗਦੇ ਨੇ, ਕਿਉਂਕਿ ਤੁਹਾਡਾ ਪੜ੍ਹਨ ਦਾ ਨਜ਼ਰੀਆ ਜਾਂ ਤੁਹਾਡੀ ਭਾਵਨਾ ਦਿਲੋਂ ਨਹੀਂ ਪੜ੍ਹਦੇ। ਨਾ ਉਹ ਮੰਦਰ ਜਾਂਦਾ, ਨਾ ਉਹ ਮਸੀਤੇ ਜਾਂਦਾ, ਕਿਤੇ ਨਹੀਂ ਜਾਂਦਾ। ਆਪਣੀ ਕੁਟੀਆ ਦੇ ਵਿੱਚ ਰਹਿ ਕੇ ਵੀ ਕਿੱਥੋਂ ਝਾਲੀ ਕਿੱਥੇ ਪੈਂਦਾ, ਕਹਿੰਦੇ ਉੱਥੋਂ ਚੱਲ ਕੇ ਮੈਂ ਇਹਦੇ ਦੀਦਾਰੇ ਕਰਨ ਦੇ ਲਈ ਆਈ ਹਾਂ, ਤੁਹਾਡੇ ਮੰਦਰ ਵੇਖਣ ਦੇ ਲਈ ਨਹੀਂ ਆਈ, ਤੁਹਾਨੂੰ ਵੇਖਣ ਦੇ ਲਈ ਨਹੀਂ ਆਈ, ਸਿਰਫ ਮੈਂ ਰੱਬ ਦੇ ਪਿਆਰੇ ਨੂੰ ਵੇਖਣ ਆਈ ਹਾਂ।
ਬੜਾ ਉਸ ਸਮੇਂ ਨਿੰਦਿਆ ਉਸ ਨੂੰ, ਪਰ ਉਹਨਾਂ ਨੇ ਕਿਸੇ ਦੀ ਪਰਵਾਹ ਨਾ ਕੀਤੀ। ਅਤੇ ਇਹੀ ਗੱਲ ਭਗਤ ਕਬੀਰ ਜੀ ਬਿਆਨ ਕਰਦੇ ਨੇ, ਕਬੀਰ ਲੋਕ ਕੇ ਨਿੰਦੈ ਬੱਪੜਾ, ਜੇ ਮਨ ਨਾਹੀ ਗਿਆਨ। ਨਿੰਦੇਗਾ ਕੌਣ? ਜਿਹਦੇ ਕੋਲ ਗਿਆਨ ਨਹੀਂ ਹੈ। ਸੱਚੀ ਗੱਲ ਜਿਹੜੀ ਕਹੀ ਜਾਵੇ ਉਹ ਨਿੰਦਿਆ ਨਹੀਂ ਹੁੰਦੀ, ਜਿਹੜੀ ਕੋਲੋਂ ਲਾ ਕੇ ਗੱਲ ਕਹੀ ਜਾਂਦੀ ਹੈ ਉਹਨੂੰ ਨਿੰਦਿਆ ਆਖਿਆ ਜਾਂਦਾ ਹੈ, ਉਹਨੂੰ ਚੁਗਲੀ ਆਖਿਆ ਜਾਂਦਾ ਹੈ। ਸੱਚ ਗੱਲ ਕਹੀ ਜਾਵੇ ਤਾਂ ਉਹ ਨਾ ਚੁਗਲੀ ਹੈ ਤੇ ਨਾ ਨਿੰਦਿਆ ਹੈ। ਜਿਹੜਾ ਝੂਠ ਕੁਫਰ ਤੋਂ ਲਿਆ ਜਾਂਦਾ ਉਹਨੂੰ ਨਿੰਦਿਆ ਆਖਿਆ ਜਾਂਦਾ। ਕਬੀਰ ਜੀ ਕਹਿੰਦੇ ਨੇ ਇੱਦਾਂ ਦੇ ਨਿੰਦਿਆ ਵਾਲੇ ਇਹ ਜਗਤ ਭਰਿਆ ਪਿਆ, ਜਿਨ੍ਹਾਂ ਦੇ ਕੋਲ ਗਿਆਨ ਬੇਸਮਝੀ ਦੇ ਵਿੱਚ ਆਪਣੇ ਆਪ ਨੂੰ ਦੂਰ ਕਰ ਲੈਂਦੇ ਨੇ। ਪਰ ਕਹਿੰਦੇ ਧੰਨ ਜਿਗਰ ਉਹਨਾਂ ਦਾ, ਰਾਮ ਕਬੀਰਾ ਰੱਬ ਰਹੇ ਅਵਰ ਤਜੇ ਸਭ ਕਾਮ। ਜਿਹੜੇ ਰੱਬ ਨੂੰ ਮਿਲਣਾ ਚਾਹੁੰਦੇ ਸੀ ਆਪਣਾ ਰਾਜ ਭਾਗ ਤੱਕ ਛੱਡ ਕੇ ਆ ਗਏ। ਮੀਰਾ ਬਾਈ ਸਭ ਕੁਝ ਛੱਡ ਕੇ ਆ ਗਈ। ਘਰਦਿਆਂ ਨੇ ਉਹਨੂੰ ਜ਼ਹਿਰ ਦੇਣਾ ਚਾਹਿਆ, ਮਾਰ ਦਈਏ ਇਹਨੂੰ। ਘਰਦਿਆਂ ਨੇ ਕਮਰੇ ਦੇ ਵਿੱਚ ਉਹਨਾਂ ਦੇ ਸੱਪ ਵੀ ਛੱਡ ਦਿੱਤਾ ਸੀ, ਬਹੁਤ ਕੁਝ ਕੀਤਾ, ਪਰ ਝਾਲੀ ਬਾਈ ਰੱਬ ਨੂੰ ਪਿਆਰ ਕਰਨ ਲੱਗ ਗਈ ਸੀ। ਰਵਿਦਾਸ ਜੀਆਂ ਨੇ ਉਹ ਅਵਸਥਾ ਬਣਾ ਦਿੱਤੀ ਉਹਨਾਂ ਦੀ। ਰੱਬ ਮਿਲਦਾ ਅੰਦਰੋਂ ਮਿਲਦਾ, ਬਾਹਰੋਂ ਤਾਂ ਭਟਕਣਾ ਹੁੰਦੀ ਹੈ। ਕਿਉਂਕਿ ਜਗਤ ਨੂੰ ਵੇਖਾਂਗੇ, ਜਗਤ ਜਿਹਨਾਂ ਹਰ ਇੱਕ ਆਪੋ ਆਪਣੇ ਧਰਮ ਦੇ ਮੁਤਾਬਕ ਹੈ, ਸਾਡਾ ਧਰਮ ਚੰਗਾ, ਸਾਡਾ ਧਰਮ ਚੰਗਾ। ਜੇ ਇਸ ਹਿਸਾਬ ਦੇ ਨਾਲ ਚੱਲੀਏ ਤਾਂ ਜਿਹੜਾ ਵੀ ਸਾਨੂੰ ਮਿਲੇਗਾ ਸਾਨੂੰ ਉਹ ਖੰਡਿਆਏਗਾ, ਅਸੀਂ ਖਿਲਰਾਂਗੇ, ਟੁੱਟਾਂਗੇ ਕਿ ਆਹ ਧਰਮ ਨਹੀਂ ਚੰਗਾ, ਅਗਲਾ ਧਰਮ, ਅਗਲੇ ਤੋਂ ਅਗਲਾ, ਅਗਲੇ ਤੋਂ ਅਗਲਾ। ਧਰਮ ਤਾਂ ਸਾਜੀ ਬਾਲਤਾ ਦਾ ਉਪਦੇਸ਼ ਦਿੰਦੇ ਨੇ, ਧਰਮ ਥੋੜ੍ਹਾ ਵੰਡੀਆਂ ਪਾਉਂਦੇ ਨੇ। ਇਸਲਾਮ ਧਰਮ ਮੰਨ, ਹਿੰਦੂ ਧਰਮ ਮੰਨ, ਮੰਦਰ ਜਾ, ਗੁਰਦੁਆਰੇ ਜਾ, ਮਸੀਤੇ ਜਾ, ਜਿੱਥੇ ਤੇਰਾ ਦਿਲ ਕਰਦਾ ਉੱਥੇ ਜਾ। ਕਿਸੇ ਗ੍ਰੰਥ ਨੇ ਵੰਡੀ ਨਹੀਂ ਪਾਈ, ਕਿਸੇ ਪੀਰ ਪੈਗੰਬਰ ਨੇ ਵੰਡੀ ਨਹੀਂ ਪਾਈ। ਇਹ ਵੰਡੀਆਂ ਜਦੋਂ ਇਹ ਪੜ੍ਹ ਗਿਆ ਨਾ, ਪੜ੍ਹ ਕੇ ਕੱਢ ਗਿਆ, ਤਾਂ ਉਦੋਂ ਵੰਡੀਆਂ ਪਈਆਂ ਨੇ। ਊਚ ਨੀਚ ਕਰਕੇ ਵੰਡੀਆਂ ਪੈ ਗਈਆਂ। ਹੁਣ ਉਹਨਾਂ ਸਮੇਂ ਮਤਲਬ ਰਵਿਦਾਸ ਜੀਆਂ ਦੇ ਸਮੇਂ ਝਾਲੀ ਵਾਲੀ ਰਾਣੀ ਹੈ, ਉਹ ਚੱਲ ਕੇ ਆਈ ਹੈ। ਜੇ ਵੰਡੀ ਪਾਵੇ ਤਾਂ ਉਹ ਬੜੀਆਂ ਵੰਡੀਆਂ ਪੈ ਜਾਣਗੀਆਂ। ਇਹ ਸ਼ੂਦਰ ਹੈ, ਇਹ ਨੀਚ ਜਾਤ ਦਾ, ਮੋਏ ਹੋਏ ਪਸ਼ੂਆਂ ਨੂੰ ਢੋਂਦਾ ਹੈ, ਇੱਦਾਂ ਹੀ ਕਹਿੰਦੇ ਸੀ ਲੋਕ ਕਾਂਸ਼ੀ ਦੇ ਰਹਿਣ ਵਾਲੇ। ਪਰ ਉਹ ਬੇਫਿਕਰ ਹੋ ਕੇ ਆਈ, ਉਹਦੀ ਕਿਰਤ ਹੈ।
ਜੇ ਮੋਏ ਹੋਏ ਪਸ਼ੂਆਂ ਨੂੰ ਢੋਂਦਾ, ਉਹਨਾਂ ਦੀ ਖੱਲ ਲਾਹੁੰਦਾ, ਇਹ ਉਹਦੀ ਕਿਰਤ ਹੈ। ਸਿਰਫ ਕਿਸ ਚੀਜ਼ ਨੂੰ ਵੇਖਣ ਦੇ ਲਈ ਆਏ ਨੇ ਕਿ ਰੱਬ ਦਾ ਪਿਆਰਾ ਆਖਿਆ ਜਾਂਦਾ, ਬੜੀ ਬੰਦਗੀ ਕਰਦਾ ਹੈ। ਮੈਂ ਵੇਖਣਾ ਚਾਹੁੰਦੀ ਹਾਂ ਜਿਹਨਾਂ ਨੂੰ ਗੰਗਾ ਤੇ ਇਸ਼ਨਾਨ ਕਰਕੇ ਹਜੇ ਤੱਕ ਨਾ ਤਨ ਨਾ ਮਨ ਸ਼ੁੱਧ ਹੋਇਆ, ਹਜੇ ਵੀ ਭਟਕਦੇ ਨੇ, ਗ੍ਰੰਥਾਂ ਦਾ ਅਧਿਐਨ ਕਰਕੇ ਵੀ ਭਟਕਦੇ ਪਏ ਨੇ। ਨਾ ਉਹਨੂੰ ਮੰਦਰ ਜਾਣ ਦਿੱਤਾ ਜਾਂਦਾ, ਨਾ ਮਸੀਤੇ ਜਾਣ ਦਿੱਤਾ ਜਾਂਦਾ ਅਤੇ ਨਾ ਉਸ ਨੂੰ ਗੰਗਾ ਤੇ ਇਸ਼ਨਾਨ ਕਰਨ ਦਿੱਤਾ ਜਾਂਦਾ ਸੀ। ਅਸੀਂ ਇੱਥੇ ਨਹਾਵਾਂਗੇ, ਇਹ ਤੋਂ ਕੋਹਾਂ ਦੂਰ ਜਾ ਕੇ ਤੂੰ ਨਹਾ, ਜਿੱਥੇ ਤੂੰ ਨਹਾਵੇਂਗਾ ਕਿ ਇਹ ਸਾਡੇ ਵੱਲ ਪਾਣੀ ਆਵੇਗਾ ਤਾਂ ਅਸੀਂ ਵੀ ਭ੍ਰਿਸ਼ਟ ਹੋ ਜਾਵਾਂਗੇ। ਗੰਗਾ ਨੂੰ ਵੀ ਭ੍ਰਿਸ਼ਟ ਕਰਦੇ ਸੀ, ਇਹ ਗੰਗਾ ਪਵਿੱਤਰ ਮੰਨੀ ਜਾਂਦੀ ਹੈ, ਪਰ ਉਸ ਸਮੇਂ ਦੇ ਜਿਹੜੇ ਸਕੋਲਰ ਆਪਣੇ ਆਪ ਨੂੰ ਵਿਦਵਾਨ ਅਖਵਾਉਣ ਵਾਲੇ, ਉਹ ਕਹਿੰਦੇ ਸੀ। ਰਵਿਦਾਸ ਜੀਆਂ ਨੇ ਸਮਾਂ ਪਾ ਕੇ ਉਹ ਗੰਗਾ ਤੇ ਜਾਣਾ ਵੀ ਛੱਡ ਦਿੱਤਾ ਸੀ ਕਿ ਆਪਾਂ ਕਿਸੇ ਦੇ ਧਰਮ ਨੂੰ ਠੇਸ ਨਹੀਂ ਪਹੁੰਚਾਉਣੀ, ਕਿਸੇ ਨੂੰ ਠੇਸ ਨਹੀਂ ਪਹੁੰਚਾਉਣੀ। ਮੇਰੇ ਜਾਣ ਕਰਕੇ ਕਿਸੇ ਦੇ ਮਨ ਦੇ ਵਿੱਚ ਤਕਲੀਫ ਹੁੰਦੀ, ਇੱਥੇ ਆਇਆ ਕਿਉਂ, ਤਾਂ ਫਿਰ ਮੈਂ ਜਾਵਾਂ ਕਿਉਂ? ਤਾਂ ਗੰਗਾ ਉਹਦੇ ਉੱਥੇ ਹੀ ਆਉਂਦੀ ਸੀ। ਉਹ ਕਹਿੰਦੇ ਨੇ ਇਹ ਮੋਏ ਹੋਏ ਪਸ਼ੂਆਂ ਨੂੰ ਢੋਂਦਾ, ਉਹ ਜਿਹਦੇ ਵਿੱਚੋਂ ਚਮੜਾ ਰੱਖਦੇ ਨੇ ਉਹ ਗੰਦਾ ਪਾਣੀ ਹੁੰਦਾ, ਗੰਗਾ ਕਹਿੰਦੇ ਉੱਥੇ ਆਈ ਹੈ। ਇਹ ਕਹਿੰਦੇ ਨੇ ਰਵਿਦਾਸ ਮੋਏ ਹੋਏ ਪਸ਼ੂਆਂ ਨੂੰ ਢੋਂਦਾ, ਕੰਗਣ ਉਹਦੇ ਵਿੱਚੋਂ ਕੱਢਿਆ ਸੀ, ਇਹਦਾ ਭਾਵ ਗੰਗਾ ਉਹਦੇ ਕੋਲ ਆਪ ਚੱਲ ਕੇ ਗਈ। ਅਪਰ ਤਜੇ ਸਭ ਕਾਮ, ਸਭ ਕੁਝ ਛੱਡ ਕੇ ਉਹ ਬੰਦਗੀ ਕਿਹਦੀ ਕਰਦੇ ਸੀ? ਰੱਬ ਦੀ ਕਰਦੇ ਸੀ। ਜਿਹੜਾ ਕੋਈ ਆ ਗਿਆ, ਕਦੇ ਉਹਨਾਂ ਨੇ ਪੈਸਾ, ਮੰਨ ਲਓ ਘਰ ਦਾ ਕਾਰੋਬਾਰ ਹੀ ਉਹਨਾਂ 'ਤੇ ਚੱਲਦਾ ਸੀ, ਮੋਏ ਪਸ਼ੂਆਂ ਨੂੰ ਢੋਣਾ, ਉਹਨਾਂ ਦੀਆਂ ਜੁੱਤੀਆਂ ਗੰਢਣੀਆਂ, ਜੇ ਕੋਈ ਦੇ ਗਿਆ ਤਾਂ ਵੀ ਠੀਕ, ਨਹੀਂ ਦੇ ਗਿਆ ਤਾਂ ਵੀ ਠੀਕ। ਤਾਂ ਹੁਣ ਇਹ ਗਿਆਨ ਕਬੀਰ ਜੀ ਕਹਿੰਦੇ ਨੇ ਇਹ ਰੱਬ ਦਾ ਗਿਆਨ ਹੈ, ਰੱਬ ਦੇ ਪਿਆਰਿਆਂ ਕੋਲੋਂ ਮਿਲਦਾ। ਜੇ ਕੋਈ ਨਿੰਦੇ ਤਾਂ ਲੱਖ ਵਾਰ ਨਿੰਦੇ, ਜੇ ਕਿਸੇ ਨੂੰ ਚੰਗਾ ਲੱਗਦਾ ਕਹਿੰਦੇ ਉਹਨੂੰ ਮੁਬਾਰਕ ਹੈ। ਜਿਨ੍ਹਾਂ ਨੂੰ ਚੰਗਾ ਲੱਗੇ ਆ ਕੋਹਾਂ ਦੂਰ ਤੋਂ ਆ ਗਏ। ਅੱਜ ਵੀ ਕਬੀਰ ਜੀਆਂ ਨੇ ਇਸ ਬਨਾਰਸ ਨੂੰ ਠੱਗ ਕੇ ਹੈ, ਉਹ ਕਹਿੰਦੇ ਨੇ ਗੱਲੀ ਜਿਨ੍ਹਾਂ ਜਪ ਮਾਲੀਆਂ ਲੂਟੇ ਹੱਥ ਨਿਬੱਗ, ਕੋਈ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਕਬੀਰ ਜੀਆਂ ਦਾ ਸ਼ਬਦ ਹੈ, ਰਹਿੰਦੀ ਦੁਨੀਆ ਤੱਕ ਕਹਿੰਦੇ ਉੱਥੇ ਠੱਗ ਹੀ ਨੇ, ਕਿਉਂਕਿ ਨਾ ਕਿਸੇ ਧਰਮ ਦੇ ਨਾਲ, ਨਾ ਉਹਨਾਂ ਨੂੰ ਕਿਸੇ ਦੇਵਤੇ ਦੇ ਨਾਲ, ਨਾ ਆਪਣੇ ਪੀਰ ਪੱਕਾ ਕਿਸੇ ਨਾਲ ਕੋਈ ਮੁਹੱਬਤ ਨਹੀਂ ਹੈ। ਉਹਨੂੰ ਮੁਹੱਬਤ ਹੈ ਸਿਰਫ ਮਾਇਆ ਦੇ ਨਾਲ। ਰਸਤ ਪਾਣੀ ਆ ਰਿਹਾ ਹੈ, ਮਾਇਆ ਆ ਰਹੀ ਹੈ, ਉਹਦੇ ਨਾਲ ਮੁਹੱਬਤ ਉਹਨਾਂ ਦੀ। ਉਹ ਤਾਂ ਕਬੀਰ ਜੀਆਂ ਨੇ ਕਿਹਾ ਬਨਾਰਸ ਕੇ ਠੱਗ। ਕਿੰਨਾ ਸਮਾਂ ਪਹਿਲਾਂ ਸ਼ਬਦ ਉਚਾਰਿਆ ਕਬੀਰ ਜੀ ਕਹਿੰਦੇ ਰਹਿੰਦੀ ਦੁਨੀਆ ਤੱਕ ਇਹ ਸ਼ਬਦ ਰਹਿਣਾ ਕਬੀਰ ਜੀ ਦਾ, ਰਹਿੰਦੀ ਦੁਨੀਆ ਤੱਕ ਉੱਥੇ ਠੱਗ ਹੀ ਰਹਿਣੇ ਨੇ, ਬਦਲ ਨਹੀਂ ਸਕਦੇ।
ਕਿਉਂਕਿ ਜੇ ਬਦਲਣਾ ਚਾਹਣ ਤਾਂ ਬਦਲ ਸਕਦੇ ਨੇ, ਪਰ ਉਹ ਚਾਹੁੰਦੇ ਨਹੀਂ ਆਪਣੇ ਆਪ ਨੂੰ ਬਦਲਣਾ। ਉੱਥੋਂ ਆ ਕੇ ਦੂਰੋਂ ਜਾਂਦੇ ਨੇ, ਉਹ ਤਰ ਗਏ ਨੇ, ਪਰ ਜਿਹੜੇ ਉੱਥੇ ਨੇ ਉਹ ਉੱਥੇ ਦੇ ਉੱਥੇ ਖਲੋਤੇ ਨੇ। ਪਰ ਕਬੀਰ ਜੀ ਇੱਕ ਸੁਝਾਅ ਦਿੰਦੇ ਨੇ, ਰਾਮ ਕਬੀਰਾ ਰਬ ਰਹੇ। ਰਾਮ ਕਬੀਰਾ, ਪਰਮਾਤਮਾ ਦੇ ਵਿੱਚ ਇੱਦਾਂ ਅਭੇ ਅਭੇਦ ਹੋ ਗਿਆ ਜਿਵੇਂ ਰਵ ਰਵਿਆ ਜਾਂਦਾ। ਰਵੇ ਦਾ ਭਾਵ ਇੱਕ ਮਿੱਕ ਹੋਣਾ। ਜਿਵੇਂ ਪਾਣੀ ਦੇ ਵਿੱਚੋਂ ਆਪਾਂ ਬਾਲਟੀ ਹੈ, ਭਾਵੇਂ ਜਿਤਨਾ ਮਰਜ਼ੀ ਪਾਣੀ, ਉਹਦੇ ਵਿੱਚੋਂ ਆਪਾਂ ਪਾਣੀ ਲੈ ਲਈ, ਗਲਾਸ ਹੀ ਲੈ ਲਈ, ਦੁਬਾਰਾ ਉਹਦੇ ਵਿੱਚ ਪਾਈਏ ਅਤੇ ਉਹੀ ਕਹੀਏ ਕਿ ਜਿਹੜਾ ਪਾਣੀ ਮੈਂ ਇਹਦੇ ਵਿੱਚ ਪਾਇਆ ਉਹੀ ਲੈਣਾ, ਕਿਉਂਕਿ ਤਾਂ ਵਿੱਚ ਮਿਲ ਗਿਆ ਪਾਣੀ। ਤਾਂ ਕਬੀਰ ਇਹਨੂੰ ਕਹਿੰਦੇ ਨੇ ਰਵ ਰਹਿਆ। ਕਬੀਰ ਜੀ ਇੱਦਾਂ ਰੱਬ ਦੇ ਵਿੱਚ ਰਵੇ ਹੋਏ ਨੇ, ਆ ਰੱਬ ਉਹਨਾਂ ਦੇ ਵਿੱਚ ਰਮਿਆ ਹੋਇਆ। ਅਵਰ ਤਜੇ ਸਭ, ਇਹ ਅਵਸਥਾ ਕਿਵੇਂ ਹੋਈ ਹੈ? ਕਬੀਰ ਜੀ ਕਹਿੰਦੇ ਨੇ ਅਵਰ ਤਜੇ ਸਭ ਕਾਮ। ਹੁਣ ਇਹਦਾ ਸੌਖਾ ਹੀ ਅਰਥ ਹੈ ਕਿ ਸਭ ਕੁਝ ਛੱਡ ਦੇਣਾ। ਛੱਡ ਦੇਣਾ ਭਾਵ ਕਿਰਤ ਨਹੀਂ ਛੱਡਣੀ ਆਪਣੀ, ਕੰਮ ਕਾਰ ਨਹੀਂ ਛੱਡਣਾ। ਜਿਹੜੇ ਮਨ ਦੇ ਵਿੱਚ ਅਸੀਂ ਅਵਰ ਕਾਜ ਤੇਰੇ ਕਿਤੈ ਨਾ ਕਾਮ, ਜਿਹੜੇ ਸਾਡੇ ਕੰਮ ਫਜ਼ੂਲ ਨੇ, ਬੇਅਰਥ ਨੇ, ਉਹ ਛੱਡਣੇ ਪੈਂਦੇ ਨੇ। ਜਿਹੜੇ ਧੋਖੇ ਧੜੀਆਂ, ਨਿੰਦਿਆ ਚੁਗਲੀ ਕਰਦੇ ਹਾਂ, ਫਰੇਬ ਕਰਦੇ ਹਾਂ, ਉਹ ਛੱਡਣਾ ਪੈਂਦਾ। ਫਿਰ ਜਾ ਕੇ ਕਹਿੰਦੇ ਰੱਬ ਦੇ ਵਿੱਚ ਇੱਕ ਮਿੱਕ ਹੋ ਜਾਈਦਾ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।